ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : aitwaar ਵੇਖ ਰਹੇ ਹੋ ਤੁਸੀਂ ਤੇ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਅੱਜ ਦੇ ਦਿਨ ਦੀ ਸ਼ੁਰੂਆਤ ਆ ਜਿਹੜੀ ਬਹੁਤ ਸੋਹਣੀ ਹੋਵੇ, ਤੁਸੀਂ ਚੜ੍ਹਦੀ ਕਲਾ ਨਾਲ ਅੱਜ ਦਾ ਦਿਨ ਸ਼ੁਰੂ ਕਰੋ। ਮੈਂ ਜਿਵੇਂ ਹਮੇਸ਼ਾ ਹੀ ਤੁਹਾਨੂੰ ਕਿਹਾ ਕਿ ਹੁਣ ਮੈਂ Program : aitwaar ਤੁਹਾਡੇ ਸੁਨੇਹੇ ਪੜ੍ਹ ਕੇ ਕਰਦੀ ਹੁੰਦੀ ਹਾਂ ਤੇ ਪਿਛਲੇ ਕੁਝ ਕੁ ਦਿਨਾਂ 'ਚ ਬਹੁਤ ਸਾਰੇ ਸੁਨੇਹੇ ਆਏ ਮੈਨੂੰ। ਉਹਦੇ 'ਚ ਅੱਜ ਕੱਲ੍ਹ ਮੁੰਡੇ ਵੀ ਕਈ ਤਰ੍ਹਾਂ ਦੇ ਸੁਨੇਹੇ ਭੇਜਦੇ ਨੇ ਤੇ ਮੈਂ ਹੌਲੀ ਹੌਲੀ ਕੋਸ਼ਿਸ਼ ਕਰੂੰਗੀ ਕਿ ਉਹਨਾਂ ਸਾਰੀਆਂ ਗੱਲਾਂ 'ਤੇ ਵੀ ਮੈਂ ਗੱਲਬਾਤ ਕਰਾਂ। ਪਰ ਅੱਜ ਮੈਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਇੱਕ ਮੁੰਡਾ ਹੈ, ਉਹਨਾਂ ਨੇ ਮੈਨੂੰ ਨਿਊਜ਼ੀਲੈਂਡ ਤੋਂ ਇੱਕ ਸੁਨੇਹਾ ਭੇਜਿਆ। ਉਹ ਕਹਿੰਦੇ ਵੀ ਮੈਂ ਬਿਆਲੀ ਤਰਤਾਲੀ ਸਾਲ ਦਾ ਹੋ ਗਿਆ, ਪਰ ਅੱਜ ਵੀ ਮੇਰੇ ਪਰਿਵਾਰ ਦੇ ਵਿੱਚ ਮੈਂ ਆਪਣੀ ਇੱਜ਼ਤ ਨਹੀਂ ਮਹਿਸੂਸ ਕਰਦਾ। ਕਹਿੰਦੇ ਕਿ ਮੇਰੀ ਵਾਈਫ ਆ ਜਿਹੜੀ ਉਹ ਮੈਨੂੰ ਬਹੁਤ ਰਿਸਪੈਕਟ ਕਰਦੀ ਆ, ਪਰ ਜਿਹੜੇ ਮੇਰੇ ਮਾਪੇ ਨੇ ਜਿਵੇਂ ਉਹ ਹਮੇਸ਼ਾ ਹੀ ਸਮਝਦੇ ਹੁੰਦੇ ਆ ਨਾ ਕਿ ਅਜੇ ਭਾਵੇਂ ਤੁਸੀਂ ਚਾਲੀ ਪੰਤਾਲੀ ਸਾਲ ਦੇ ਹੋ ਗਏ ਪਰ ਸਾਡੇ ਲਈ ਤੁਸੀਂ ਬੱਚੇ ਹੀ ਹੋ। ਤੇ ਕਹਿੰਦੇ ਉਹਨਾਂ ਨੇ ਮੈਨੂੰ ਕਦੇ ਵੀ ਮਤਲਬ ਇੱਜ਼ਤ ਨਹੀਂ ਦਿੱਤੀ ਮੇਰੇ ਪਰਿਵਾਰ ਦੇ ਸਾਹਮਣੇ, ਮੇਰੇ ਬੱਚਿਆਂ ਦੇ ਸਾਹਮਣੇ ਵੀ। ਕਈ ਵਾਰ ਮੇਰੇ ਫਾਦਰ ਸਾਹਿਬ ਨੇ ਜਿਹੜੇ ਉਹ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕਰ ਦਿੰਦੇ ਨੇ। ਤਾਂ ਮੈਨੂੰ ਇਹ ਚੀਜ਼ ਮਤਲਬ ਸੁਣ ਕੇ ਇੱਕ ਵਾਰੀ ਤਾਂ ਬੜਾ ਅਜੀਬ ਜਿਹਾ ਲੱਗਿਆ ਕਿ ਇੱਕ ਚਾਲੀ ਪੰਤਾਲੀ ਸਾਲ ਦੇ ਬੰਦੇ ਨੂੰ ਵੀ ਮਤਲਬ ਅਸੀਂ ਹਲੇ ਪਹਿਲਾਂ ਤਾਂ ਵੱਡਾ ਹੋਇਆ ਨਹੀਂ ਸਮਝਦੇ, ਤੇ ਦੂਜੀ ਗੱਲ ਹੈ ਕਿ ਵੀ ਜੇ ਆਪਣੇ ਮਾਪਿਆਂ ਦੇ ਹੱਥੋਂ ਇਸ ਤਰੀਕੇ ਦਾ ਵਿਹਾਰ ਆ ਜਿਹੜਾ ਉਹ ਸੁਣ ਕੇ ਜਾਂ ਦੇਖ ਕੇ ਉਸ ਬੰਦੇ ਨੂੰ ਇੰਨਾ ਜ਼ਿਆਦਾ ਦੁੱਖ ਹੁੰਦਾ। ਤਾਂ ਅਸੀਂ ਬਹੁਤ ਵਾਰੀ ਗੱਲ ਕਰਦੇ ਹੁੰਦੇ ਹਾਂ ਕਿ ਬੰਦੇ ਨੂੰ ਇਸ ਤਰੀਕੇ ਨਾਲ ਆਪਣੇ ਨਿਆਣਿਆਂ ਦੀ ਨਜ਼ਰ 'ਚ ਤੇ ਆਪਣੀ ਘਰ ਦੀ ਦੀ ਨਜ਼ਰ ਦੇ ਵਿੱਚ ਵੀ ਕਈ ਵਾਰ ਇੱਜ਼ਤ ਨਹੀਂ ਮਹਿਸੂਸ ਹੁੰਦੀ। ਤੇ ਮੇਰਾ ਦਿਲ ਕੀਤਾ ਕਿ ਅੱਜ ਆਪਾਂ ਇਸੇ ਚੀਜ਼ 'ਤੇ ਗੱਲ ਕਰੀਏ ਕਿ ਬੇਇੱਜ਼ਤੀ ਕੀ ਹੁੰਦੀ ਹੈ। ਅੱਜ ਕੱਲ੍ਹ ਨਾ ਅਸੀਂ ਬਹੁਤ ਤਰ੍ਹਾਂ ਦੇ ਕੰਮਾਂ ਦੇ ਵਿੱਚ ਉਲਝੇ ਹੋਏ ਹਾਂ। ਮਾਨਸਿਕ ਜਿਹੜੀਆਂ ਸਾਡੀਆਂ ਪਰੇਸ਼ਾਨੀਆਂ ਨੇ ਉਹ ਇੰਨੀਆਂ ਜ਼ਿਆਦਾ ਨੇ ਕਿ ਮੈਨੂੰ ਲੱਗਦਾ ਹੁੰਦਾ ਕਿ ਲੋਕਾਂ ਦੀ ਬੋਲੀ ਦੇ ਵਿੱਚੋਂ ਮਿਠਾਸ ਆ ਜਿਹੜੀ ਉਹ ਖਤਮ ਹੋ ਗਈ ਹੈ। ਅੱਜ ਕੱਲ੍ਹ ਅਸੀਂ ਘਰਾਂ ਪਰਿਵਾਰਾਂ ਦੇ ਵਿੱਚ ਵੀ ਜਦੋਂ ਬੈਠਦੇ ਹਾਂ, ਪਹਿਲਾਂ ਹੁੰਦਾ ਸੀ ਕਿ ਵੱਡੇ ਵੱਡੇ ਪਰਿਵਾਰ ਹੁੰਦੇ ਸੀ, ਅਸੀਂ ਉਹਨਾਂ ਨਾਲ ਬਹਿੰਦੇ ਸੀ ਤਾਂ ਇੱਕ ਦੂਜੇ ਦੀ ਗੱਲ ਆ ਜਿਹੜੀ ਉਹ ਸਹਿਣ ਕਰਨ ਦੀ ਸਾਨੂੰ ਆਦਤ ਹੁੰਦੀ ਸੀ। ਜੇ ਕੋਈ ਇੱਕ ਅੱਧਾ ਬੋਲ ਉੱਚਾ ਨੀਵਾਂ ਬੋਲ ਦਿੰਦਾ ਸੀ ਤਾਂ ਅਸੀਂ ਕਹਿੰਦੇ ਹੁੰਦੇ ਸੀ ਚਲੋ ਕੋਈ ਗੱਲ ਨਹੀਂ, ਘਰ ਦਾ ਜੀਅ ਹੀ ਆ, ਇਹਦੇ ਨਾਲ ਕੀ ਲੜਨਾ। ਪਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਉਹ ਇੱਦਾਂ ਦਾ ਹੋ ਗਿਆ ਹੈ ਕਿ ਵੀ ਅਸੀਂ ਬਾਹਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਚੋਂ ਲੰਘਦੇ ਹੁੰਦੇ ਹਾਂ ਅਤੇ ਘਰਾਂ ਦੇ ਵਿੱਚ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਚੋਂ ਲੰਘਦੇ ਹੁੰਦੇ ਹਾਂ। ਅਤੇ ਇੱਥੇ ਜੇ ਸਾਨੂੰ ਕੋਈ ਮਾੜੀ ਜਿਹੀ ਵੀ ਕੋਈ ਕੌੜੀ ਗੱਲ ਕਹਿ ਦੇਵੇ ਨਾ, ਉਹ ਕਈ ਵਾਰੀ ਸਾਡੇ ਤੋਂ ਸੱਚੀ ਬਰਦਾਸ਼ਤ ਨਹੀਂ ਹੁੰਦੀ, ਸਾਡੇ ਮਨ 'ਤੇ ਬਹੁਤ ਜ਼ਿਆਦਾ ਅਸਰ ਕਰਦੀ ਆ।
ਤੇ ਅਸੀਂ ਬਹੁਤ ਵਾਰ ਗੱਲ ਕਰਦੇ ਹੁੰਦੇ ਹਾਂ ਕਿ ਹੁਣ ਉਹ ਸਮਾਂ ਨਹੀਂ ਰਿਹਾ ਕਿ ਕੋਈ ਤੁਹਾਡੀ ਗੱਲ ਸਹਿ ਲਵੇ ਜਾਂ ਹਾਸੇ 'ਚ ਟਾਲ ਦੇਵੇ। ਹੁਣ ਉਹ ਸਮਾਂ ਆ ਗਿਆ ਕਿ ਸਾਡੇ ਦਿਲ ਨੇ ਜਿਹੜੇ ਉਹ ਬੜੇ ਛੋਟੇ ਹੁੰਦੇ ਨੇ, ਬੜੇ ਥੋੜ੍ਹੇ ਹੁੰਦੇ ਨੇ, ਤੇ ਕਈ ਵਾਰੀ ਇੱਦਾਂ ਦੀਆਂ ਬੇਇੱਜ਼ਤੀਆਂ ਨਾ ਸਹਾਰਦਾ ਹੋਇਆ ਬੰਦਾ ਬਹੁਤ ਗਲਤ ਕਦਮ ਵੀ ਜ਼ਿੰਦਗੀ ਦੇ ਵਿੱਚ ਉਠਾ ਲੈਂਦਾ। ਅਸੀਂ ਜਦੋਂ ਕਹਿੰਦੇ ਹਾਂ ਨਾ ਕਿ ਫਲਾਣੇ ਨੇ ਛੋਟੀ ਜਿਹੀ ਗੱਲ 'ਤੇ ਇੱਦਾਂ ਕਰਤਾ, ਉਹਨੇ ਕਿਸੇ ਨਾਲ ਝਗੜਾ ਕਰ ਲਿਆ, ਉਹਨੇ ਕਿਸੇ ਦੇ ਸੱਟਾਂ ਮਾਰਤੀਆਂ, ਇੱਥੋਂ ਤੱਕ ਕਿ ਉਹਨੇ ਕਿਸੇ ਨੂੰ ਮਾਰਤਾ, ਮਤਲਬ ਬੰਦੇ ਦੇ ਜਿਹੜੇ ਅੱਜ ਕੱਲ੍ਹ ਜੇਰਾ ਏ ਉਹ ਇੰਨੀਆਂ ਛੋਟੀਆਂ ਛੋਟੀਆਂ ਗੱਲਾਂ 'ਤੇ ਵੀ ਅਸੀਂ ਕਦੋਂ ਤਲਖੀ 'ਚ ਆ ਜਾਂਦੇ ਹਾਂ ਸਾਨੂੰ ਪਤਾ ਨਹੀਂ ਲੱਗਦਾ। ਅਤੇ ਬਹੁਤ ਸਾਰੀਆਂ ਕੁੜੀਆਂ ਵੀ ਮੈਨੂੰ ਇੱਦਾਂ ਦੇ ਸੁਨੇਹੇ ਭੇਜਦੀਆਂ ਹੁੰਦੀਆਂ ਨੇ ਕਿ ਘਰ ਪਰਿਵਾਰ ਦੇ ਵਿੱਚ ਸਾਡੀ ਇੱਜ਼ਤ ਨਹੀਂ ਕੀਤੀ ਜਾਂਦੀ, ਸਾਡਾ ਘਰ ਵਾਲਾ ਜਾਂ ਸਾਡੇ ਪਰਿਵਾਰ ਦੇ ਜੀਅ ਕਦੇ ਵੀ ਸਾਡੀ ਬੇਇੱਜ਼ਤੀ ਕਰ ਦਿੰਦੇ ਨੇ, ਅਸੀਂ ਆਪਣੇ ਆਪ 'ਚ ਬਹੁਤ ਜਲੀਲ ਮਹਿਸੂਸ ਕਰਦੀਆਂ, ਸਾਨੂੰ ਲੱਗਦਾ ਨਹੀਂ ਹੁੰਦਾ ਕਿ ਅਸੀਂ ਇਸ ਘਰ ਦਾ ਪਾਰਟ ਹਾਂ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਬੇਇੱਜ਼ਤੀ ਸਹਿਣ ਕਰਨ ਦੀ ਆਦਤ ਪਾ ਲਓ, ਪਰ ਮੈਂ ਇਹ ਜ਼ਰੂਰ ਕਹੂੰਗੀ ਕਿ ਬੇਇੱਜ਼ਤੀ ਲੈਣ ਦੀ ਆਦਤ ਨਾ ਪਾਓ। ਹੁਣ ਮੈਂ ਕੁਛ ਕੁ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਇਹ ਸੀਗਾ ਕਿ ਬੁੱਧ ਨੂੰ ਕਿਸੇ ਨੇ ਗਾਲਾਂ ਕੱਢੀਆਂ ਅਤੇ ਉਹ ਬੰਦੇ ਗਾਲਾਂ ਕੱਢਣ ਤੋਂ ਬਾਅਦ ਸੋਚਦੇ ਨੇ ਕਿ ਇਹ ਇਸ ਚੀਜ਼ 'ਤੇ ਕੋਈ ਰਿਐਕਸ਼ਨ ਦੇਣਗੇ, ਪਰ ਉਹ ਕਹਿੰਦੇ ਨੇ ਕਿ ਇਹ ਚੀਜ਼ ਆ ਜਿਹੜੀ ਉਹ ਮੇਰੇ ਮਤਲਬ ਦੀ ਨਹੀਂ ਸੀਗੀ, ਮੈਂ ਇਸ ਚੀਜ਼ ਨੂੰ ਲਿਆ ਨਹੀਂ। ਆਲੇ ਦੁਆਲੇ ਜਿੰਨਾ ਕੁਛ ਜ਼ਿੰਦਗੀ ਦੇ ਵਿੱਚ ਚੱਲਦਾ, ਜਿੰਨੇ ਤਲਖੀਆਂ ਭਰੇ ਗੁੱਸੇ ਵਾਲੇ ਲੋਕ ਆਲੇ ਦੁਆਲੇ ਤੁਰੇ ਫਿਰਦੇ ਨੇ, ਜੇ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ, ਉਹਨਾਂ ਦੀ ਕਹੀ ਹੋਈ ਕਿਸੇ ਕੌੜੀ ਗੱਲ ਨੂੰ ਹੀ ਬੇਇੱਜ਼ਤੀ ਮਹਿਸੂਸ ਕਰਨ ਲੱਗ ਜਾਓਗੇ ਅਤੇ ਉਸ ਬੇਇੱਜ਼ਤੀ ਨੂੰ ਆਪਣੇ ਆਪ 'ਤੇ ਹਾਵੀ ਕਰ ਲਓਗੇ, ਤਾਂ ਮੈਨੂੰ ਲੱਗਦਾ ਤੁਸੀਂ ਜਿਉ ਨਹੀਂ ਸਕਦੇ। ਜਿਸ ਉਮਰ 'ਚ ਮੈਂ ਆ, ਇਸ ਉਮਰ 'ਚ ਆ ਕੇ ਮੈਨੂੰ ਹੁਣ ਇਹ ਲੱਗਦਾ ਹੁੰਦਾ ਕਿ ਨਾ ਤਾਂ ਮੈਨੂੰ ਕਿਸੇ ਦੀ ਬੇਇੱਜ਼ਤੀ ਦਾ ਫਰਕ ਪੈਂਦਾ, ਨਾ ਮੈਨੂੰ ਕਿਸੇ ਦੀ ਦਿੱਤੀ ਤਾਰੀਫ ਨਾਲ ਕੋਈ ਫਰਕ ਪੈਂਦਾ। ਮੇਰੇ ਬਾਰੇ ਕੋਈ ਵੀ ਕੁਛ ਵੀ ਬੋਲਦਾ, ਮੈਂ ਕਦੇ ਵੀ ਉਹਨੂੰ ਨਿੱਜੀ ਨਹੀਂ ਲੈਂਦੀ। ਮੈਨੂੰ ਇਹੀ ਲੱਗਦਾ ਹੁੰਦਾ ਕਿ ਇਹ ਇਸ ਬੰਦੇ ਦਾ ਓਪੀਨੀਅਨ ਆ, ਉਹਨੇ ਓਪੀਨੀਅਨ ਦਿੱਤਾ ਅਤੇ ਉਸ ਓਪੀਨੀਅਨ ਨੂੰ ਕੰਸੀਡਰ ਕਰਨਾ, ਉਸ ਓਪੀਨੀਅਨ ਨੂੰ ਸੀਰੀਅਸ ਲੈਣਾ, ਉਸ ਓਪੀਨੀਅਨ ਨੂੰ ਸੁਣਨਾ ਜਾਂ ਨਾ ਸੁਣਨਾ, ਉਹ ਮੇਰੇ ਵੱਸ ਦੀ ਗੱਲ ਆ ਅਤੇ ਮੈਂ ਆਪਣੀ ਸੋਚ ਦਾ, ਮੈਂ ਆਪਣੀ ਜ਼ਿੰਦਗੀ ਦਾ ਇਖਤਿਆਰ ਕਿਸੇ ਨੂੰ ਨਹੀਂ ਦੇਣਾ। ਅਸੀਂ ਸਤਯੁੱਗ 'ਚ ਨਹੀਂ ਜਿਉਂ ਰਹੇ ਕਿ ਇੱਥੇ ਹਰ ਕੋਈ ਸਾਨੂੰ ਮੁਹੱਬਤਾਂ ਦੇਵੇਗਾ, ਹਰ ਕੋਈ ਸਾਡੀ ਤਾਰੀਫ ਕਰੇਗਾ, ਹਰ ਕੋਈ ਸਾਨੂੰ ਮਿੱਠਾ ਹੀ ਬੋਲੂਗਾ। ਅਸੀਂ ਇਹੋ ਜਿਹੇ ਯੁੱਗ 'ਚ ਜਿਉਂ ਰਹੇ ਹਾਂ ਜਿੱਥੇ ਲੋਕਾਂ ਦੇ ਮਨਾਂ 'ਚ ਕੜਵਾਹਟਾਂ ਭਰੀਆਂ ਹੋਈਆਂ ਨੇ, ਲੋਕ ਇੰਨੇ ਢੰਗ ਦੀਆਂ ਨਫ਼ਰਤਾਂ ਲੈ ਕੇ ਆਪਣੇ ਅੰਦਰ ਤੁਰੇ ਫਿਰਦੇ ਨੇ ਕਿ ਜਿਨ੍ਹਾਂ ਨੂੰ ਕਦੀ ਤੁਸੀਂ ਮਿਲੇ ਵੀ ਨਹੀਂ ਹੁੰਦੇ, ਉਹ ਵੀ ਕਈ ਵਾਰੀ ਤੁਹਾਨੂੰ ਨਫ਼ਰਤ ਕਰ ਰਹੇ ਹੁੰਦੇ ਨੇ। ਕੋਈ ਤੁਹਾਡੇ ਖੁਸ਼ਹਾਲ ਪਰਿਵਾਰ ਤੋਂ ਸੜ ਰਿਹਾ ਹੁੰਦਾ, ਕੋਈ ਤੁਹਾਡੇ ਚੰਗੇ ਕਾਰੋਬਾਰ ਤੋਂ ਸੜ ਰਿਹਾ ਹੁੰਦਾ, ਕੋਈ ਤੁਹਾਡੀ ਸੋਹਣੀ ਦਿੱਖ ਤੋਂ ਸੜ ਰਿਹਾ ਹੁੰਦਾ, ਕੋਈ ਤੁਹਾਡੇ ਚੰਗੇ ਸੁਭਾਅ ਤੋਂ ਸੜਦਾ ਹੁੰਦਾ। ਅਤੇ ਜੇ ਕੋਈ ਬੰਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਸੜ ਕੇ ਤੁਹਾਡੇ ਬਾਰੇ ਚਾਰ ਸ਼ਬਦ ਬੋਲਦਾ, ਤੁਹਾਡੇ ਬਾਰੇ ਚਾਰ ਗੱਲਾਂ ਕਿਸੇ ਕੋਲ ਬੈਠ ਕੇ ਕਰਦਾ, ਜਾਂ ਤੁਹਾਡੇ ਕਰੈਕਟਰ ਬਾਰੇ ਗੱਲ ਕਰਦਾ, ਤੁਹਾਡੇ ਸੁਭਾਅ ਬਾਰੇ ਗੱਲ ਕਰਦਾ, ਉਹ ਉਹਦਾ ਆਪਣਾ ਓਪੀਨੀਅਨ ਆ, ਉਹਨੂੰ ਆਪਣੇ ਆਪ 'ਤੇ ਲੈਣਾ ਛੱਡ ਦਿਓ। ਅੱਜ ਕੱਲ੍ਹ ਅਸੀਂ ਬਹੁਤੇ ਜ਼ਿਆਦਾ ਦੁਖੀ ਇਹਨਾਂ ਗੱਲਾਂ ਕਰਕੇ ਹੀ ਆ ਵੀ ਉਹਨੇ ਮੇਰੇ ਬਾਰੇ ਆਹ ਕਹਿ ਤਾ, ਉਹਨੇ ਮੇਰੇ ਬਾਰੇ ਆਹ ਗੱਲ ਬੋਲਤੀ। ਉਹ ਉਹਦੀ ਸੋਚ ਆ, ਤੁਸੀਂ ਕਿਸੇ ਦੀ ਸੋਚ ਨੂੰ ਨਹੀਂ ਬਦਲ ਸਕਦੇ। ਪਰ ਕੀ ਤੁਸੀਂ ਕਦੀ ਇਹ ਬੈਠ ਕੇ ਸੋਚਿਆ ਕਿ ਜੋ ਉਸ ਬੰਦੇ ਨੇ ਮੇਰੇ ਬਾਰੇ ਮਾੜਾ ਬੋਲਿਆ, ਕੀ ਮੈਂ ਉਵੇਂ ਦਾ ਹੈਗਾ? ਜੋ ਉਹਨੇ ਮੇਰੇ ਕਰੈਕਟਰ ਬਾਰੇ ਗੱਲ ਕੀਤੀ, ਕੀ ਮੇਰਾ ਕਰੈਕਟਰ ਉਵੇਂ ਦਾ ਹੈਗਾ ਹੈ? ਕੀ ਉਹਨੇ ਜਿਹੜੀ ਗੱਲ ਮੇਰੇ ਸੁਭਾਅ ਬਾਰੇ ਕੀਤੀ, ਉਸ ਤਰ੍ਹਾਂ ਦਾ ਮੇਰਾ ਸੁਭਾਅ ਹੈਗਾ ਏ? ਜੇ ਨਹੀਂ ਹੈਗਾ ਤਾਂ ਫਿਰ ਉਹਨਾਂ ਗੱਲਾਂ ਨੂੰ ਕਿਉਂ ਸੀਰੀਅਸ ਲੈਣਾ? ਆਪਾਂ ਜਦੋਂ ਬਾਜ਼ਾਰ 'ਚ ਜਾਂਦੇ ਹੁੰਦੇ ਹਾਂ ਨਾ, ਉੱਥੇ ਚੀਜ਼ਾਂ ਦੇ ਢੇਰ ਲੱਗੇ ਪਏ ਹੁੰਦੇ ਨੇ, ਪਰ ਅਸੀਂ ਖਰੀਦ ਕੇ ਕੀ ਲਿਆਉਂਦੇ ਹਾਂ? ਜੋ ਸਾਨੂੰ ਚਾਹੀਦਾ ਹੁੰਦਾ। ਇਸੇ ਤਰ੍ਹਾਂ ਆਲੇ ਦੁਆਲੇ ਦੁਨੀਆ ਦੀ ਸੋਚ ਦੇ ਢੇਰ ਲੱਗੇ ਪਏ ਨੇ। ਤੁਸੀਂ ਨੇ ਕੀ ਸੁਣਨਾ? ਜੋ ਤੁਹਾਨੂੰ ਚਾਹੀਦਾ। ਜੋ ਤੁਹਾਨੂੰ ਨਹੀਂ ਚਾਹੀਦਾ ਉਹ ਤੁਹਾਡੇ ਲਈ ਕੂੜਾ ਏ, ਤੁਹਾਡੇ ਲਈ ਵੇਸਟੇਜ ਆ, ਉਹਨੂੰ ਕੂੜੇ ਤਰ੍ਹਾਂ ਹੀ ਟਰੀਟ ਕਰੋ। ਅਤੇ ਇੱਕ ਚੀਜ਼ ਹੋਰ ਮੈਂ ਜਿਹੜੀ ਤੁਹਾਨੂੰ ਸਾਰਿਆਂ ਨੂੰ ਕਹਿਣੀ ਚਾਹੂੰਗੀ ਕਿ ਵੀ ਜਦੋਂ ਅਸੀਂ ਜ਼ਿੰਦਗੀ 'ਤੇ ਜਿਉਂਦੇ ਹਾਂ ਨਾ, ਤਾਂ ਸਾਨੂੰ ਬਹੁਤ ਤਰ੍ਹਾਂ ਦੇ ਐਕਸਪੀਰੀਅੰਸ ਹੋਣਗੇ, ਉਹ ਚੰਗੇ ਵੀ ਹੋਣਗੇ, ਮਾੜੇ ਵੀ ਹੋਣਗੇ। ਉਹਨਾਂ ਨੂੰ ਆਪਣੇ ਦਿਮਾਗ 'ਚ ਕਈ ਵਾਰੀ ਅਸੀਂ ਭਰ ਲੈਂਦੇ ਹਾਂ ਅਤੇ ਫਿਰ ਸਾਡੀ ਜ਼ਿੰਦਗੀ ਔਖੀ ਹੋ ਜਾਂਦੀ ਆ। ਅਸੀਂ ਕਿਸੇ ਦੇ ਕੌੜੇ ਬੋਲਾਂ ਨੂੰ, ਕਿਸੇ ਵੱਲੋਂ ਕੀਤੀ ਬੇਇੱਜ਼ਤੀ ਨੂੰ ਸਾਲਾਂ ਦਰ ਸਾਲ ਆਪਣੇ ਅੰਦਰ ਰੱਖਦੇ ਹਾਂ ਅਤੇ ਤੁਸੀਂ ਯਕੀਨ ਮੰਨਿਓ ਕਿ ਉਹ ਸਭ ਕੁਝ ਕਰਨ ਵਾਲੇ ਬੰਦੇ ਦਾ ਕੋਈ ਫਰਕ ਨਹੀਂ ਪੈਂਦਾ ਹੁੰਦਾ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਤੁਸੀਂ ਕਈ ਵਾਰੀ ਚਿੰਤਾ 'ਚ ਰਹਿਣ ਲੱਗ ਜਾਂਦੇ ਹੋ, ਕਈ ਵਾਰੀ ਡਿਪਰੈਸ਼ਨ 'ਚ ਚਲੇ ਜਾਂਦੇ ਹੋ, ਕਈ ਵਾਰੀ ਉਦਾਸੀਆਂ 'ਚ ਰਹਿਣ ਲੱਗ ਜਾਂਦੇ ਹੋ। ਤਾਂ ਇਹ ਚੀਜ਼ ਕਦੇ ਵੀ ਤੁਹਾਡੇ ਲਈ ਚੰਗੀ ਨਹੀਂ ਹੁੰਦੀ, ਕਿਉਂਕਿ ਉਹ ਬੰਦਾ ਜੋ ਕਰਕੇ ਜਾਣਾ ਚਾਹੁੰਦਾ ਸੀ ਉਹ ਚਲਿਆ ਗਿਆ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਕਦੇ ਵੀ ਕਿਸੇ ਦੀ ਮਾੜੀ ਗੱਲ 'ਤੇ ਰਿਐਕਟ ਨਾ ਕਰੋ। ਉਸ ਬੰਦੇ ਲਈ ਸਭ ਤੋਂ ਵੱਡੀ ਚਪੇੜ ਇਹੀ ਹੁੰਦੀ ਆ ਜਦੋਂ ਤੁਸੀਂ ਉਹਦੀ ਮਾੜੀ ਗੱਲ 'ਤੇ ਰਿਐਕਟ ਨਹੀਂ ਕਰਦੇ, ਉਹਨੂੰ ਦਿਖਾਉਂਦੇ ਹੋ ਕਿ ਜੋ ਤੂੰ ਕਿਹਾ ਮੈਨੂੰ ਇਸ ਚੀਜ਼ ਨਾਲ ਰਤਾ ਵੀ ਫਰਕ ਨਹੀਂ ਪਿਆ। ਉਹੀ ਤੁਹਾਡੀ ਸਭ ਤੋਂ ਵੱਡੀ ਜਿੱਤ ਹੁੰਦੀ ਆ। ਮਾਨਸਿਕ ਤੌਰ 'ਤੇ ਮਜ਼ਬੂਤ ਬਣੋ, ਪਰ ਫਿਰ ਵੀ ਜੇ ਤੁਹਾਡੇ ਅੰਦਰ ਪੁਰਾਣੀਆਂ ਗੱਲਾਂ ਦਾ ਇੱਕ ਹਜੂਮ ਜਿਹੜਾ ਉਹ ਇੰਨੇ ਵਲਵਲੇ ਖਾ ਰਿਹਾ, ਇੰਨੇ ਤੂਫਾਨ ਲੈ ਕੇ ਆ ਰਿਹਾ, ਤਾਂ ਰੋਜ਼ ਇੱਕ ਚੀਜ਼ ਕਰਿਆ ਕਰੋ ਕਿ ਜਿਵੇਂ ਆਪਾਂ ਸਵੇਰੇ ਉੱਠ ਕੇ ਆਪਣਾ ਸਾਰਾ ਕੰਮ ਮੁਕਾਉਣ ਤੋਂ ਬਾਅਦ ਨਹਾਉਂਦੇ ਹਾਂ, ਆਪਣੇ ਸਰੀਰ ਨੂੰ ਸਾਫ਼ ਕਰਦੇ ਹਾਂ, ਉੱਦਾਂ ਹੀ ਆਪਣੇ ਦਿਮਾਗ ਨੂੰ ਸਾਫ਼ ਕਰਿਆ ਕਰੋ। ਇੱਕ ਚੀਜ਼ ਆ ਜਿਹੜੀ ਉਹ ਮੇਰੇ ਤਰ੍ਹਾਂ ਆਪਣੇ ਦਿਮਾਗ 'ਚ ਬਿਠਾ ਲਓ ਕਿ ਮੇਰੇ ਲਈ ਕਈ ਵਾਰੀ ਦਸ ਮਿੰਟ ਪਹਿਲਾਂ ਵਾਪਰੀ ਚੀਜ਼ ਵੀ ਮੇਰਾ ਪਾਸਟ ਹੋ ਜਾਂਦੀ ਆ, ਮੈਂ ਉਸ ਚੀਜ਼ ਨੂੰ ਦੁਬਾਰਾ ਯਾਦ ਨਹੀਂ ਕਰਦੀ, ਉਸ ਚੀਜ਼ 'ਤੇ ਰਿਐਕਟ ਨਹੀਂ ਕਰਦੀ। ਐਵੇਂ ਹੀ ਤੁਸੀਂ ਕਰੋ। ਦੁਨੀਆ 'ਚ ਆਲੇ ਦੁਆਲੇ ਸਾਰੀ ਦੁਨੀਆ ਜਿਹੜੀ ਤੁਹਾਨੂੰ ਬੇਸਕੂਨੇ ਕਰਨ ਨੂੰ ਫਿਰਦੀ ਆ, ਪਰ ਤੁਸੀਂ ਉਸ ਥਾ ਸਾਰੀ ਦੁਨੀਆ ਨਾਲੋਂ ਦੁੱਗਣਾ ਦਾਵਾਂ ਜਿਹੜਾ ਲਾ ਦਿਓ ਆਪਣਾ ਸਕੂਨ ਬਰਕਰਾਰ ਰੱਖਣ ਲਈ।
ਮੈਂ ਫਿਰ ਕਹੂੰਗੀ, ਦਿਨ 'ਚ ਇੱਕ ਘੰਟਾ ਆਪਣੇ ਲਈ ਕੱਢ ਕੇ ਆਪਣੇ ਆਪ ਬਾਰੇ ਸੋਚਿਆ ਕਰੋ, ਆਪਣੇ ਆਪ ਨੂੰ ਥਾਪੜਾ ਦਿਆ ਕਰੋ ਅਤੇ ਇੱਦਾਂ ਦੇ ਜਿਹੜੇ ਮਾੜੇ ਲੋਕ ਨੇ, ਹੋ ਸਕੇ ਤਾਂ ਉਹਨਾਂ ਨੂੰ ਜ਼ਿੰਦਗੀ 'ਚੋਂ ਬਾਹਰ ਕਰ ਦਿਓ, ਪਰ ਜੇ ਨਹੀਂ ਕਰ ਸਕਦੇ ਤਾਂ ਉਹਨਾਂ ਨਾਲ ਜਿਹੜਾ ਆਪਣਾ ਰਾਬਤਾ ਸਿਰਫ ਹਾਲ ਚਾਲ ਤੱਕ ਰੱਖੋ। ਜੇ ਤੁਸੀਂ ਉਹ ਵੀ ਨਹੀਂ ਕਰ ਸਕਦੇ ਤਾਂ ਉਹੀ ਅਸੀਂ ਬੁੱਧ ਨਹੀਂ ਬਣ ਸਕਦੇ, ਪਰ ਬੁੱਧ ਦੀ ਸੋਚ ਨੂੰ ਆਪਣੇ ਅੰਦਰ ਰੱਖ ਸਕਦੇ ਹਾਂ ਕਿ ਜੋ ਮੈਂ ਨਹੀਂ ਸੁਣਨਾ ਚਾਹੁੰਦਾ ਉਹ ਮੈਂ ਸੁਣਿਆ ਹੀ ਨਹੀਂ। ਤੁਸੀਂ ਉਹਨਾਂ ਚੀਜ਼ਾਂ ਨੂੰ ਨਾ ਸੁਣਨਾ, ਨਾ ਉਹਨਾਂ ਨੂੰ ਆਪਣੇ ਆਪ 'ਤੇ ਹਾਵੀ ਕਰਨਾ, ਉਲਟਾ ਆਪਣੇ ਆਪ ਨੂੰ ਪੋਲਿਸ਼ ਕਰੋ। ਤੁਹਾਡੇ ਅੰਦਰ ਜੋ ਕੋਈ ਹੁਨਰ ਆ ਉਹਨੂੰ ਇੰਨਾ ਜ਼ਿਆਦਾ ਪੋਲਿਸ਼ ਕਰ ਲਓ ਕਿ ਤੁਹਾਡਾ ਕੱਦ ਆ ਜਿਹੜਾ ਉਹਨਾਂ ਲੋਕਾਂ ਨਾਲੋਂ ਇੰਨਾ ਜ਼ਿਆਦਾ ਉੱਚਾ ਹੋ ਜਾਵੇ ਵੀ ਉਹ ਕੱਲ੍ਹ ਨੂੰ ਗੱਲ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ ਕਿ ਅਸੀਂ ਕਿਹਦੇ ਬਾਰੇ ਗੱਲ ਕਰ ਰਹੇ ਹਾਂ। ਆਪਣੇ ਸੁਭਾਅ 'ਤੇ ਕਿਸੇ ਦੀ ਵੀ ਮਾੜੀ ਸੋਚ ਨੂੰ, ਕਿਸੇ ਦੇ ਮਾੜੇ ਬੋਲਾਂ ਨੂੰ ਹਾਵੀ ਨਾ ਹੋਣ ਦਿਓ। ਇੱਦਾਂ ਦੇ ਲੋਕਾਂ ਨਾਲ ਰਾਬਤਾ ਘਟਾ ਕੇ ਆਪਣੇ ਆਪ ਨਾਲ ਆਪਣਾ ਰਾਬਤਾ ਜਿਹੜਾ ਉਹ ਵੱਧ ਰੱਖ ਕੇ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖੋ, ਕਿਉਂਕਿ ਤੁਸੀਂ ਸੱਚੀ ਦੁਨੀਆ 'ਤੇ ਇੱਕ ਵਾਰ ਆਏ ਹੋ। ਕੱਲ੍ਹ ਨੂੰ ਕੋਈ ਬੰਦਾ ਨਹੀਂ ਬੈਠਾ ਕਿ ਜੇ ਤੁਸੀਂ ਕਹੋ ਮੈਂ ਜ਼ਿੰਦਗੀ ਸੋਹਣੀ ਨਹੀਂ ਜਿਉਈ ਤੇ ਉਹ ਤੁਹਾਨੂੰ ਹਿਸਾਬ ਦੇਵੇ ਕਿ ਤੂੰ ਮੇਰੇ ਕਰਕੇ ਨਹੀਂ ਜਿਉਈ, ਤੂੰ ਉਸ ਚੀਜ਼ ਕਰਕੇ ਨਹੀਂ ਜਿਉਈ। ਸਭ ਤੋਂ ਪਹਿਲਾਂ ਤੁਸੀਂ ਆਪਣੀ ਖੁਸ਼ੀ ਦੇ ਜਿਹੜੇ ਹੱਕਦਾਰ ਵੀ ਆਪ ਹੋ, ਜ਼ਿੰਮੇਵਾਰ ਵੀ ਆਪ ਹੋ। ਆਪਣੇ ਆਪ ਨੂੰ ਖੁਸ਼ ਰੱਖੋ, ਕਿਸੇ ਦੀਆਂ ਵੀ ਮਾੜੀਆਂ ਗੱਲਾਂ ਨੂੰ ਆਪਣੇ ਤਾਂ ਨਾ ਲਓ। ਫਿਰ ਮੈਂ ਕਹਿੰਦੀ ਹਾਂ ਕਿ ਉਹਨਾਂ ਨੂੰ ਸਿਰਫ ਬੰਦੇ ਦਾ ਓਪੀਨੀਅਨ ਸਮਝੋ, ਉਹਨਾਂ ਨੂੰ ਕੰਸੀਡਰ ਕਰਨ ਦੀ ਕੋਈ ਲੋੜ ਨਹੀਂ। ਚਾਹੇ ਉਹ ਕੋਈ ਜੀ ਤੁਹਾਡੇ ਘਰ 'ਚ ਆ ਜਿਹੜਾ ਤੁਹਾਨੂੰ ਮਾੜਾ ਬੋਲਦਾ, ਤੁਹਾਨੂੰ ਇੱਜ਼ਤ ਨਹੀਂ ਦਿੰਦਾ, ਚਾਹੇ ਉਹ ਕੋਈ ਵੀ ਬੰਦਾ ਬਾਹਰ ਆ ਜਿਹੜਾ ਤੁਹਾਨੂੰ ਇੱਜ਼ਤ ਨਹੀਂ ਦਿੰਦਾ, ਤੁਸੀਂ ਆਪਣੀਆਂ ਨਜ਼ਰਾਂ 'ਚ ਆਪਣੀ ਇੱਜ਼ਤ ਆਪ ਰੱਖੋ। ਆਪਣੇ ਆਪ ਨੂੰ ਕਿਸੇ ਦੂਜੇ ਕੋਈ ਬੰਦਾ ਤੁਹਾਨੂੰ ਇੱਜ਼ਤ ਦੇਵੇ ਤੇ ਫਿਰ ਤੁਸੀਂ ਇੱਜ਼ਤਦਾਰ ਸਮਝੋ, ਇਹੋ ਜਿਹੇ ਅਸੀਂ ਨਹੀਂ ਬਣਨਾ। ਅਸੀਂ ਆਪਣੇ ਆਪ 'ਚ ਹੀ ਬੜੀ ਇੱਜ਼ਤ ਵਾਲੇ ਹਾਂ। ਅਤੇ ਪਰਮਾਤਮਾ ਕਰੇ ਤੁਹਾਡਾ ਇਹ ਦਿਨ ਬਹੁਤ ਸੋਹਣਾ ਗੁਜ਼ਰੇ। ਤੁਸੀਂ ਇਸ ਗੱਲ ਨੂੰ ਆਪਣੇ ਪੱਲੇ ਨਾਲ ਬੰਨ੍ਹ ਲਵੋ ਕਿ ਮੈਂ ਜੋ ਹਾਂ ਉਹ ਭਿਖਾਰੀ ਨਹੀਂ ਹੈਗਾ ਕਿ ਮੈਂ ਕਿਸੇ ਹੋਰ ਤੋਂ ਇੱਜ਼ਤ ਮੰਗਾਂ। ਮੈਂ ਆਪਣੇ ਆਪ 'ਚ ਹੀ ਬਹੁਤ ਇੱਜ਼ਤਦਾਰ ਹਾਂ ਅਤੇ ਮੇਰੀ ਇਸ ਇੱਜ਼ਤ ਨੂੰ ਨਾ ਹੀ ਕੋਈ ਬੰਦਾ ਹੈ ਜਿਹੜਾ ਉਹ ਲੀਰੋ ਲੀਰ ਕਰ ਸਕਦਾ, ਨਾ ਹੀ ਮੇਰੀ ਇੱਜ਼ਤ ਕਿਸੇ ਦੇ ਓਪੀਨੀਅਨ 'ਤੇ ਟਿਕੀ ਹੋਈ ਆ। ਅਤੇ ਇੱਦਾਂ ਦੇ ਲੋਕ ਜਿਹੜੇ ਬੇਇੱਜ਼ਤੀਆਂ ਕਰਦੇ ਤੁਰੇ ਫਿਰਦੇ ਨੇ, ਉਹਨਾਂ ਕੋਲ ਮੈਨੂੰ ਲੱਗਦਾ ਆਪਣੇ ਕੋਲ ਹੀ ਇੱਜ਼ਤ ਨਹੀਂ ਹੁੰਦੀ, ਕਦੀ ਉਹਨਾਂ ਨੂੰ ਕਿਸੇ ਨੇ ਇੱਜ਼ਤ ਦਿੱਤੀ ਨਹੀਂ ਹੁੰਦੀ ਕਿ ਉਹ ਦੂਜਿਆਂ ਨੂੰ ਵੰਡ ਸਕਣ। ਆਪਾਂ ਕਹਿੰਦੇ ਹਾਂ ਨਾ ਕਿ ਜਿਹਦੀ ਝੋਲੀ 'ਚ ਪਤਾਸੇ ਹੁੰਦੇ ਨੇ ਉਹੀ ਦੂਜਿਆਂ ਨੂੰ ਵੰਡੂਗਾ ਨਾ। ਹੁਣ ਜਿਹਨੂੰ ਵਿਚਾਰੇ ਨੂੰ ਆਪ ਹੀ ਕਦੀ ਇੱਜ਼ਤ ਨਹੀਂ ਮਿਲੀ, ਉਹਨੂੰ ਤਾਂ ਹੀ ਲੱਗਦਾ ਹੁੰਦਾ ਕਿ ਸਾਰੀ ਦੁਨੀਆ ਦਾ ਸ਼ਹਿਨਸ਼ਾਹ ਹੁਕਮਰਾਨ ਮੈਂ ਹੀ ਹਾਂ ਅਤੇ ਮੈਂ ਕਿਸੇ ਨੂੰ ਕੁਛ ਵੀ ਬੋਲ ਸਕਦਾ। ਪਰ ਦੂਜਿਆਂ ਨੂੰ ਮਾੜਾ ਬੋਲਣ ਵਾਲੇ ਲੋਕ ਅਸਲ 'ਚ ਤੁਹਾਡੀਆਂ ਨਜ਼ਰਾਂ 'ਚ ਆਪਣੀ ਇੱਜ਼ਤ ਨੂੰ ਖੇਹ ਕਰ ਲੈਂਦੇ ਨੇ। ਕੋਈ ਵੀ ਬੰਦਾ, ਚਾਹੇ ਉਹ ਪੰਜ ਸਾਲ ਦਾ, ਚਾਹੇ ਉਹ ਪੰਜਾਹ ਸਾਲ ਦਾ, ਚਾਹੇ ਉਹ ਅੱਸੀ ਸਾਲ ਦਾ, ਉਹਨੂੰ ਇੱਜ਼ਤ ਉਹਦੀ ਜ਼ੁਬਾਨ ਨਾਲ, ਉਹਦੇ ਕੰਮਾਂ ਨਾਲ ਮਿਲਣੀ ਆ। ਤੇ ਇੱਦਾਂ ਦੇ ਲੋਕਾਂ ਨੂੰ ਵਿਚਾਰਿਆਂ ਨੂੰ ਜਿਹੜੇ ਖੁਦ ਕਿਸੇ ਨੂੰ ਇੱਜ਼ਤ ਨਹੀਂ ਦਿੰਦੇ, ਉਹਨਾਂ ਨੂੰ ਸਾਰੀ ਜ਼ਿੰਦਗੀ ਇੱਜ਼ਤ ਨਹੀਂ ਨਸੀਬ ਹੁੰਦੀ, ਚਾਹੇ ਉਹ ਰਿਸ਼ਤੇ 'ਚ ਤੁਹਾਡੇ ਕੁਛ ਵੀ ਲੱਗਦੇ ਹੋਣ, ਚਾਹੇ ਉਹ ਤੁਹਾਡੇ ਪਾਰਟਨਰ ਹੋਣ, ਤੁਹਾਡੇ ਮਾਪੇ ਹੋਣ, ਤੁਹਾਡੇ ਭੈਣ ਭਰਾ। ਇੱਕ ਗੱਲ ਯਾਦ ਰੱਖਿਓ ਕਿ ਇੱਜ਼ਤ ਤੁਹਾਨੂੰ ਉਦੋਂ ਹੀ ਮਿਲਣੀ ਆ ਜਦੋਂ ਤੁਸੀਂ ਕਿਸੇ ਦੀ ਇੱਜ਼ਤ ਕਰੋਗੇ, ਜਦੋਂ ਤੁਸੀਂ ਸਾਡੀ ਇੱਜ਼ਤ ਕਰੋਗੇ। ਤੇ ਬਹੁਤਾ ਜ਼ਿਆਦਾ ਇਹਨਾਂ ਲੋਕਾਂ ਨੂੰ ਤਵੱਜੋ ਨਾ ਦਿਓ, ਆਪਣੀ ਜ਼ਿੰਦਗੀ ਨੂੰ ਸੋਹਣੀ ਜਿਉ। ਤੇ ਪਤਾ ਨਹੀਂ ਤੁਹਾਨੂੰ ਪੰਜ ਸਾਲ ਮਿਲੇ ਨੇ, ਪੰਜ ਘੰਟੇ ਮਿਲੇ ਨੇ ਜਾਂ ਫਿਰ ਪੰਜ ਮਹੀਨੇ ਮਿਲੇ ਨੇ। ਤੇ ਇਹਨਾਂ ਗੱਲਾਂ ਨੂੰ ਆਪਣੀ ਲਾਈਫ 'ਚੋਂ ਬਿਲਕੁਲ ਮਾਈਨਸ ਕਰਕੇ ਇੱਕ ਬਹੁਤ ਸੋਹਣੀ ਜ਼ਿੰਦਗੀ ਤੁਸੀਂ ਆਪਣੇ ਬੱਚਿਆਂ ਨਾਲ, ਆਪਣੇ ਪਾਰਟਨਰ ਨਾਲ, ਸਭ ਨਾਲ ਜਿਉ ਜੋ ਤੁਹਾਨੂੰ ਪਿਆਰ ਕਰਦਾ। ਤੇ ਜੇ ਕੋਈ ਦੁਨੀਆ 'ਚ ਇੱਕ ਬੰਦਾ ਤੁਹਾਨੂੰ ਨਹੀਂ ਚੰਗਾ ਸਮਝਦਾ ਤਾਂ ਯਕੀਨ ਮੰਨਿਓ ਦਸ ਲੋਕ ਬਾਕੀ ਦੇ ਹੁੰਦੇ ਨੇ ਜਿਹੜੇ ਤੁਹਾਨੂੰ ਬਹੁਤ ਪਿਆਰ ਕਰਦੇ ਹੁੰਦੇ ਆ, ਜਿਨ੍ਹਾਂ ਨੂੰ ਤੁਹਾਡੀ ਜ਼ਰੂਰਤ ਆ, ਜਿਨ੍ਹਾਂ ਨੂੰ ਤੁਹਾਡੇ ਚਿਹਰੇ 'ਤੇ ਹਾਸਾ ਚੰਗਾ ਲੱਗਦਾ ਹੁੰਦਾ। ਤੇ ਅਸੀਂ ਉਹਨਾਂ ਲੋਕਾਂ ਲਈ ਖੁਸ਼ ਰਹਿਣਾ, ਉਹਨਾਂ ਲੋਕਾਂ ਲਈ ਜਿਉਣਾ। ਅੱਜ ਦੇ aitwaar 'ਚ ਇੰਨਾ ਹੀ, ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।